ਸਭ ਤੋਂ ਪਹਿਲਾਂ ਤਾਂ ਮੈਂ ਜੋ ਪਰਮਾਤਮਾ ਦਾ ਅਸ਼ੀਰਵਾਦ ਰਿਹਾ ਜਿਨ੍ਹਾਂ ਦਾ ਬਹੁਤ ਕਿਰਪਾ ਰਹੀ ਹੈ ਵਾਈ ਗੁਰੂ ਜੀ ਤੇ ਜਿਨ੍ਹਾਂ ਦਾ ਮੈਂ ਤੇਜ ਦੋ ਧੰਨਵਾਦ ਕਰਦਾ ਹਾਂ ਤੇ ਮੈਂ ਧੰਨਵਾਦ ਕਰਦਾ ਸਾਡੇ ਆਮ ਆਦਮੀ ਪਾਰਟੀ ਦੀ ਤੇ ਸਾਰੀ ਸਮੁੱਚੀ ਟੀਮ ਹੈ ਸਾਡੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਪਾਰਟੀ ਜਨਰਲ ਸਕੱਤਰ ਡਾਕਟਰ ਸੰਦੀਪ ਪਾਟਕ ਜੀ ਸਾਡੇ ਪਾਰਟੀ ਦੇ ਨਵੇਂ ਚੁਣੇ ਦੇ ਜੋ ਪੰਜਾਬ ਪ੍ਰਧਾਨ ਨੇ ਸਾਡੇ ਅਮਨ ਅਰੋੜਾ ਜੀ ਤੇ ਜੋ ਸਮੁੱਚੀ ਪਾਰਟੀ ਹੈ ਸਾਡੀ ਸਾਰੀ ਜੋ ਹੁਸ਼ਾਰਪੁਰ ਜ਼ਿਲ੍ਹੇ ਦੀ ਵੀ ਟੀਮ ਹੈ ਉਹਨਾਂ ਦਾ ਤੇਜ ਦੋ ਧੰਨਵਾਦ ਕਰ ਡਾਕਟਰ ਰਾਜ ਕੁਮਾਰ ਚੱਬੇਵਾਲ ਮੈਂਬਰ ਪਾਰਲੀਮੈਂਟ ਹੁਸ਼ਾਰਪੁਰ ਤੇ ਮੇਰੇ ਸਤਕਾਰਯੋਗ ਪਿਤਾ ਜੀ ਜਿਨ੍ਹਾਂ ਦਾ ਹਮੇਸ਼ਾ ਤੋਂ ਬਹੁਤ ਵੱਡਾ ਹੱਥ ਰਿਹਾ ਮੇਰੇ ਚਾਚਾ ਜੀ ਡਾਕਟਰ ਜਤਿੰਦਰ ਕੁਮਾਰ ਜੀ ਮੇਰੇ ਮਦਰ ਡਾਕਟਰ ਹਰਵੰਦ ਸਕੋਰ ਜੀ ਚਾਚੀ ਜੀ ਸੋਨੀਆ ਜੀ ਡਾਕਟਰ ਨਿਸ਼ਾਨਤ ਕੁਮਾਰ ਜੀ ਜੋ ਨਿਸ਼ਾਨਤ ਕੁਮਾਰ ਜੀ ਮੇਰੇ ਬ੍ਰਦਰ ਨੇ ਸਾਰੇ ਜੋ ਮੇਰੀ ਫੈਮਲੀ ਹੈ ਜਿਨ੍ਹਾਂ ਦਾ ਬਹੁਤ ਜ਼ਿਆਦਾ ਜੋ ਸਾਥ ਦਿੱਤਾ ਹੈ ਤੇ ਇਸੇ ਨਾਲ ਨਾਲ ਜੋ ਸਾਰੇ ਮੇਰੇ ਵੋਟਰ ਸਪੋਰਟਰ ਹੈ ਜਬ ਤੋਂ ਜ਼ਿਆਦਾ ਧੰਨਵਾਦ ਉਹਨਾਂ ਦਾ ਸਾਰਿਆਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਜੋ ਸਾਡੀ ਸਪੋਰਟ ਕੀਤੀ ਤੇ ਭਾਰੀ ਮਾਤਰਾ ਦੇ ਵਿੱਚ ਜੋ ਵੋਟ ਪਾਈ ਹੈ ਤੇ ਜੋ ਇਲੈਕਸ਼ਨ ਦੇ ਵਿੱਚ ਕਾਮਯਾਬੀ ਸਾਨੂੰ ਦਿਵਾਈ ਹੈ ਉਹਨਾਂ ਦਾ ਮੈਂ ਤੇ ਇਹਦੇ ਲੋ ਧੰਨਵਾਦ ਕਰਦਾ ਹਾਂ ਤੇ ਜੋ ਸਾਡੀ ਇਲੈਕਟ੍ਰੋਨਿਕ ਪ੍ਰਿੰਟ ਤੇ ਸੋਸ਼ਲ ਮੀਡੀਆ ਸਾਰਿਆਂ ਦਾ ਵੀ ਉਹਨਾਂ ਦਾ ਵੀ ਤੇ ਇਹਦੇ ਲੋ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਨਿਸ਼ਪੱਖ ਹੋ ਕੇ ਜੋ ਹੈ ਸਾਰੀ ਇਲੈਕਸ਼ਨ ਕੰਡਕਟ ਕਰਵਾਈ ਹੈ ਸਾਰੀ ਕਵਰੇਜ ਕੀਤੀ ਹੈ ਬਹੁਤ ਮਿਹਨਤ ਕੀਤੀ ਤੁਸੀਂ ਸਾਰਿਆਂ ਨੇ ਵੀ ਤੇ ਜੋ ਸਾਡੇ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਹੈ ਉਹਨਾਂ ਸਾਰਿਆਂ ਦਾ ਵੀ ਮੈਂ ਤੇ ਇਹ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਜੋ ਹੈ ਨਿਸ਼ਪਕਸ਼ ਹੋ ਕੇ ਟਰਾਂਸਪੀਰੈਂਟ ਹੋ ਕੇ ਜੋ ਹੈ ਸਾਰੀ ਇਲੈਕਸ਼ਨ ਕੰਡਕਟ ਕਰਵਾਈ ਹੈ ਬਹੁਤ ਹੀ ਪੀਸਫੁਲ ਤਰੀਕੇ ਦੇ ਨਾਲ ਇਲੈਕਸ਼ਨ ਕੰਡਕਟ ਕਰਵਾਈ ਹੈ ਉਹਨਾਂ ਦਾ ਵੀ ਮੈਂ ਤੇ ਇਹ ਦਿਲੋਂ ਧੰਨਵਾਦ ਕਰਦਾ ਹਾਂ ਅਜੰਡਾ ਕੀ ਰਹੇਗਾ ਸਰ ਦੇਖੋ ਅਜੰਡਾ ਤਾਂ ਇਹੀ ਹੈ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਜੋ ਗੱਲਾਂ ਕੀਤੀਆਂ ਆ ਜਿਸ ਤਰ੍ਹਾਂ ਇੰਡਸਟਰੀ ਦਾ ਹੈ ਸਭ ਤੋਂ ਪਹਿਲਾਂ ਜੋ ਮੁੱਦਾ ਹੈ ਇੰਡਸਟਰੀ ਜ਼ਰੂਰ ਲੈ ਕੇ ਆਵਾਂਗੇ ਜਦੇ ਨਾਲ ਬਹੁਤ ਸਾਰਾ ਰੋਜ਼ਗਾਰ ਆਏਗਾ ਜੋ ਸਾਡੇ ਹਲਕੇ ਦੇ ਵਿੱਚ ਆਈਟੀਆਈ ਪੋਲੀਟੈਕਨਿਕ ਕ ਤੇ ਜੇ ਗੱਲ ਕੀਤੀ ਜਾਏ ਹਸਪਤਾਲ ਵੀ ਜ਼ਰੂਰ ਲੈ ਕੇ ਆਵਾਂਗੇ ਕੰਡੀ ਏਰੀਆ ਵਿੱਚ ਬਹੁਤ ਵਧੀਆ ਜਿੱਥੇ ਵੀ ਕੋਈ ਸੇਵਾ ਦੀ ਕਮੀ ਉਹਨੂੰ ਜ਼ਰੂਰ ਪੂਰਾ ਕੀਤਾ ਜਾਏਗਾ ਸਿਹਤ ਦੀਆਂ ਸੇਵਾਵਾਂ ਦੀ ਤੇ ਜੇ ਗੱਲ ਕੀਤੀ ਜਾਏ ਸਾਡੀ ਬਿਸਤੂਆਬ ਦੀ ਜੋ ਨਹਿਰ ਹੈ ਉਹਦੇ ਨਾਲ ਵੀ ਮੋਗੇ ਲਏ ਜਾਣਗੇ ਜਿਹਦੇ ਨਾਲ ਜੋ ਸਾਡੇ ਕਿਸਾਨ ਭਰਾਵਾਂ ਨੂੰ ਰਾਹਤ ਮਿਲੇਗੀ ਜਿਨ੍ਹਾਂ ਦੇ ਖੇਤਾਂ 'ਚ ਜੋ ਹੈ ਪਾਣੀ ਆਏਗਾ ਤੇ ਉਹਦੇ ਨਾਲ ਨਾਲ ਜੇ ਗੱਲ ਕੀਤੀ ਜਾਏ ਜੋ ਸਾਡੇ ਗੁਰੂ ਘਰਾਂ ਨੂੰ ਜਾਣ ਵਾਲੀਆਂ ਸਾਰੀਆਂ ਸੜਕਾਂ 18 ਫੁੱਟੀਆਂ ਕੀਤੀਆਂ ਜਾਣੀਆਂ ਤੇ ਇਸੇ ਤਰ੍ਹਾਂ ਹੀ ਬਹੁਤ ਸਾਰੇ ਕੰਮ ਕਰਨੇ ਕਿਉਂਕਿ ਹੁਣ ਜੋ ਹੈ ਕੰਮ ਬਹੁਤ ਵਧੀਆ ਲੀਡ ਦੇ ਨਾਲ ਚੰਬੇਵਾਲ ਹਲਕੇ ਦੇ ਵੋਟਰ ਸਪੋਰਟਰ ਨੇ ਜਿਤਾਇਆ ਪਰ ਕੰਮ ਵੀ ਉਸ ਤੋਂ ਵੱਧ ਚੜ ਕੇ ਦੁਗਣੀ ਤਗਣੀ ਸਪੀਡ ਦੇ ਨਾਲ ਕੀਤਾ ਜਾਵੇਗਾ। ਕੰਮ ਕਿਹੜਾ ਕਰੋਗੇ? ਬਿਲਕੁਲ ਸਭ ਤੋਂ ਪਹਿਲਾਂ ਤਾਂ ਜੀ ਵਾਇਗਰੀ ਜੀ ਦਾ ਧੰਨਵਾਦ ਕਰਾਂਗਾ ਜੋ ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਜੋ ਹੈ ਹਮੇਸ਼ਾ ਆਪਣਾ ਹੱਥ ਰੱਖਿਆ ਹੈ, ਮੇਰੇ ਰੱਖੀ ਹੈ ਤੇ ਸਾਰਿਆਂ ਦਾ ਧੰਨਵਾਦ ਜ਼ਰੂਰ ਕਰੂੰਗਾ ਜਿਸ ਤਰ੍ਹਾਂ ਕੀਤਾ ਕਿ ਬਹੁਤ ਜ਼ਿਆਦਾ ਸਪੋਰਟ ਰਹੀ ਹੈ, ਬਹੁਤ ਜ਼ਿਆਦਾ ਗਾਈਡੈਂਸ ਰਹੀ ਹੈ ਸਾਰਿਆਂ ਦੀ ਤੇ ਇਸ ਇਤਨਾ ਬਹੁਤ ਜ਼ਿਆਦਾ ਸਾਥ ਰਿਹਾ ਸਾਰਿਆਂ ਦਾ। ਜਿੱਦ ਦਾ ਸਹਿਰਾ ਕਿਹਨੂੰ ਮੰਨਦੇ ਹੋ? ਜਿੱਦ ਦਾ ਸਹਿਰਾ ਮੈਂ ਜੋ ਹੈ 100% ਤਾਂ ਚਲੋ ਸਾਰਿਆਂ ਦਾ ਹੀ ਬਹੁਤ ਜ਼ਿਆਦਾ ਸਾਥ ਰਿਹਾ ਹੈ ਪੂਰਾ ਸਾਥ ਰਿਹਾ ਸਭ ਤੋਂ ਜ਼ਿਆਦਾ ਜੋ ਮੈਨੂੰ ਗਾਈਡੈਂਸ ਜਿਹਨੂੰ ਕਹਿੰਦੇ ਲਾਈਟ ਰਹੀ ਹੈ ਮੇਰੇ ਨਾਲ ਡਾਕਟਰ ਰਾਜਕੁਮਾਰ ਸੱਬੇਵਾਲ ਜੀ ਮੇਰੇ ਪਿਤਾ ਜੀ ਨੇ ਜਿਨ੍ਹਾਂ ਨੂੰ ਮੈਂ ਜਿੱਤ ਦਾ ਸਹਾਰਾ ਦਿੰਦਾ ਕਿਉਂਕਿ ਉਹਨਾਂ ਨੇ ਜੋ ਹਲਕੇ ਦੇ ਵਿੱਚ ਜਦੋਂ ਕਦਮ ਰੱਖੇ ਸੀਗੇ ਤੇ ਉਹਨਾਂ ਨੇ ਜੋ ਹੈ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਉਹਨਾਂ ਦਾ ਮੈਂ ਤੇ ਬਹੁਤ ਧੰਨਵਾਦ ਕਰਦਾ ਬਿਲਕੁਲ ਅਸ਼ੀਰਵਾਦ ਤੇਰੇ ਨੇ ਪਿਤਾ ਜੀ ਜੇ ਸਰ ਕੰਨੋ ਗੱਲਾਂ ਸਿਹਰਾ ਬੰਦੇ ਆ ਤੇ ਤੁਸੀਂ ਵੀ ਅੱਖਾਂ ਤੇ ਨਹੀਂ ਹੈਗੀਆਂ ਨਮ ਕਰਲੀਆਂ ਨੇ ਆਪਣੀਆਂ ਵੀ ਤੁਹਾਡਾ ਨਾ ਹੈਗਾ ਉਹ ਐਮਐਲਏ ਬਣ ਕੇ ਤੁਸੀਂ ਵੀ ਡਬਲ ਇੰਡਨੀ ਸਰਕਾਰ ਕੰਮ ਕਰੇਗਾ ਜੀ ਸਭ ਤੋਂ ਪਹਿਲਾਂ ਤੇ ਮੈਂ ਪਰਮਪਿਤਾ ਪਰਮਾਤਮਾ ਸੱਚੇ ਪਾਸ਼ਾ ਵਾਹਿਗੁਰੂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਾਨਾ ਕਰਦਾ ਕਿ ਉਸ ਦੀ ਕਿਰਪਾ ਦੇ ਨਾਲ ਇੱਕ ਵਾਰ ਫਿਰ ਚੱਬੇਵਾਲ ਦੇ ਵਿੱਚ ਰਿਕਾਰਡ ਤੋੜ ਜਿੱਤ ਹੋਈ ਹੈ ਮੈਂ ਸਪੈਸ਼ਲੀ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਮੈਂ ਸਮਝਦਾ ਕਿ ਸਾਡੇ ਜਨਰਲ ਸਕੱਤਰ ਇੰਚਾਰਜ ਸੰਦੀਪ ਪਾਟਕ ਜੀ ਜਿਨ੍ਹਾਂ ਲਈ ਇਹ ਫੈਸਲਾ ਲੈਣਾ ਬਹੁਤ ਔਖਾ ਸੀ ਬਹੁਤ ਮੁਸ਼ਕਲ ਸੀ ਕਿ ਡਾਕਟਰ ਰਾਜ ਦੇ ਬੇਟੇ ਨੂੰ ਟਿਕਟ ਦਈਏ ਜਾਂ ਨਾ ਦਈਏ ਪਰਵਾਹ ਚ ਟਿਕਟ ਦਈਏ ਜਾਂ ਨਾ ਦਈਏ ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਅਮਨ ਅਰੋੜਾ ਜੀ ਔਰ ਸਮੁੱਚੀ ਲੀਡਰਸ਼ਿਪ ਸਾਡੇ ਐਮਐਲਏ ਸਹਿਵਾਨ ਕੁਮਨ ਸਾਹਿਬ ਸਾਡੇ ਇੰਚਾਰਜ ਸਾਡੇ ਹਲਕੇ ਦੇ ਰਹੇ ਬਹਿ ਸਾਹਿਬ ਤੇ ਸਾਡੇ ਪ੍ਰਧਾਨ ਸਾਹਿਬ ਪਾਵਲਾ ਜੀ ਮੈਡਮ ਕਰਮਜੀਤ ਕੌਰ ਜੀ ਸਾਡੇ ਜਿੰਪਾ ਸਾਹਿਬ ਸਾਰੇ ਐਮਐਲਏ ਰਾਜਾ ਜੀ ਬਖਸ਼ੀ ਜੀ ਸਾਡੇ ਲੋਕ ਸਭਾ ਦੇ ਇੰਚਾਰਜ ਵੀ ਰਹੇ ਆ ਔਰ ਰੋੜੀ ਸਾਹਿਬ ਸੋ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਸਭ ਤੋਂ ਵੱਡੀ ਗੱਲ ਰਵਜੋਦ ਜੀ ਸਾਡੇ ਮੰਤਰੀ ਸਾਹਿਬ ਜਿਨ੍ਹਾਂ ਨੇ ਅਖੀਰਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ ਸੋ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਮੈਂ ਸਮਝਦਾ ਕਿ ਇਹ ਜਿਹੜੀ ਜਿੱਤ ਹੈ ਇਹ ਵਿਰੋਧੀਆਂ ਨੂੰ ਇਹ ਬਹੁਤ ਕਰਾਰਾ ਜਵਾਬ ਹੈ ਜਿਹੜੇ ਆਪਣੇ ਆਪ ਨੂੰ ਸਮਝਦੇ ਸੀ ਕਿ ਅਸੀਂ ਬਹੁਤ ਘਾਗ ਪੋਲਿਟਿਸ਼ੀਅਨਸ ਆ ਖਾਸ ਤੌਰ ਤੇ ਕਾਂਗਰਸ ਦੀ ਲੀਡਰਸ਼ਿਪ ਜਿਨ੍ਹਾਂ ਨੂੰ ਹਫਤਾ ਫालतੂ ਵੀ ਮਿਲਿਆ ਪਰ ਉਹ ਫਿਰ ਵੀ ਕੱਖ ਨਹੀਂ ਬਗਾੜ ਸਕੇ ਔਰ ਜਦੋਂ ਕਮਾਂਡ ਖਾਸ ਤੌਰ ਤੇ ਵਿਰੋਧੀ ਧਿਰ ਦੇ ਵਿੱਚ ਡਾਕੂਆਂ ਦੇ ਹੱਥ ਚ ਹੋਏਗੀ ਤੇ ਉਹ ਪਾਰਟੀ ਜਿਹੜੀ ਕੁਝ ਨਹੀਂ ਕਰ ਸਕਦੀ ਡਾਕੂ ਸ਼ਾਮਸੁੰਦਰ ਅਰੋੜਾ ਜਿਹਦੀ ਰਹਿਨਵਾਈ ਹੇਠ ਇਹ ਇਲੈਕਸ਼ਨ ਲੜਿਆ ਗਿਆ ਉੱਥੇ ਪਾਰਟੀਆਂ ਦੇ ਹਾਲ ਹਮੇਸ਼ਾ ਇਹ ਹੋਣਗੇ ਸੋ ਚੰਨੀ ਜੀ ਵੀ ਫੇਲ ਹੋਏ ਔਰ ਜਿੰਨੀ ਲੀਡਰਸ਼ਿਪ ਆਈ ਉਹ ਸਾਰੀ ਚੱਬੇਵਾਲ ਦੇ ਵਿੱਚ ਕੇਂਦਰ ਸੀ ਔਰ ਸਮੁੱਚੀ ਕਾਂਗਰਸ ਨੂੰ ਅਸੀਂ ਇਸ ਇਲੈਕਸ਼ਨ ਦੇ ਵਿੱਚ ਜਿਹੜੀ ਆ ਉਹ ਅਸੀਂ ਪਲਟੀ ਦਿੱਤੀ ਆ ਉਹ ਹਰਾਇਆ ਭਾਵੇਂ ਜਿੱਤੋਗੀ ਅੱਜ ਜਦੋਂ ਟਿਕਟ ਮਿਲੀ ਸੀ ਕੋਈ ਮਨ 'ਚ ਸ਼ੰਕਾ ਸੀਗਾ ਵੀ ਕੋਈ ਉਲਟ ਫੇਰ ਨਾ ਹੋ ਜੇ ਆ ਦੇਖੋ ਜਦੋਂ ਇਲੈਕਸ਼ਨ ਤੇ ਇਲੈਕਸ਼ਨ ਹੀ ਹੁੰਦਾ ਹੈ ਖਾਸ ਤੌਰ ਤੇ ਜਦੋਂ ਇੱਕ ਹਫਤਾ ਵਧਿਆ ਤੇ ਜਿਹੜੇ ਵਿਰੋਧੀ ਸੀ ਉਹ ਬੜੇ ਅਪਬੀਟ ਸੀ ਉਹ ਬੜੇ ਖੁਸ਼ ਸੀ ਵੀ ਲੈ ਵੀ ਹੁਣ ਇੱਕ ਹਫਤਾ ਮਿਲ ਗਿਆ ਤੇ ਹੁਣ ਜਿਹੜੀ ਆਪਾਂ ਜਿੱਤ ਜਾਾਂਗੇ ਪਰ ਇਹ ਵੀ ਵਰਕਰ ਸਪੋਰਟਰ ਸਾਡੇ ਜਿੰਨੇ ਵੋਟਰਸ ਨੇ ਮੈਨੂੰ ਉਹਨਾਂ ਤੇ ਪੂਰਾ ਭਰੋਸਾ ਹੈ ਔਰ ਉਹਨਾਂ ਨੇ ਜੋ ਵਿਸ਼ਵਾਸ ਦਿਖਾਇਆ ਉਹ ਇਹਨਾਂ ਨੂੰ ਕਰਾਰਾ ਜਵਾਬ ਦਿੱਤੇ ਜਿਹੜੇ ਭ੍ਰਿਸ਼ਟਾਚਾਰ ਦੇ આરોਪ ਲਗਾਉਂਦੇ ਸੀ ਬਾਜਵਾ ਸਾਹਿਬ ਉਹਨਾਂ ਨੂੰ ਕਰਾਰਾ ਮੈਂ ਸਮਝਦਾ ਕਿ ਮੂੰਹ ਤੇ ਕਰਾਰਾ ਤਮਾਚਾ ਹੈ ਸੋ ਜਿੰਨੀ ਲੀਡਰਸ਼ਿਪ ਸਾਡੇ ਤੇ ਜਿਹੜੇ ਗਲਤ ਜਿਹੜੇ ਅਨਿਸ਼ਾਨ ਜਿਹੜੇ ਜੋ ਵੀ ਇਹਨਾਂ ਨੇ ਸਾਡੇ ਤੇ ਦੂਸ਼ਣਵਾਜੀ ਕੀਤੀ ਉਸ ਦਾ ਸਾਡੇ ਵੋਟਰ ਸਪੋਰਟਰਸ ਨੇ ਮੈਂ ਸਮਝਦਾ ਕਿ ਵੱਡਾ ਜਵਾਬ ਦਿੱਤਾ ਪਰਸੈਂਟੇਜ ਆਫ ਵੋਟਸ ਜਿਹੜੀ ਹੈ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਘੱਟ ਸੀ ਪਰ ਮਾਰਜਨ ਜਿਹੜਾ ਉਹ ਸਭ ਤੋਂ ਵੱਧ ਹੈ ਸੋ ਸਭ ਤੋਂ ਵੱਡੇ ਮਾਰਜਨ ਨੇ ਇਹ ਜਵਾਬ ਦਿੱਤਾ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਮਜ਼ਬੂਤ ਹੈ ਪੇਜ ਰਿਵਾਸ ਸਾਹ ਮਜ਼ਬੂਤ ਹੈ ਭਗਵੰਤ ਮਾਨ ਜੀ ਦੀਆਂ ਨੀਤੀਆਂ ਜਿਹੜੀਆਂ ਉਹ ਮਜ਼ਬੂਤ ਨੇ ਉਹਨਾਂ ਨੂੰ ਹਰਾਇਆ ਨਹੀਂ ਜਾ ਸਕਦਾ ਪਰ ਸੋਮ ਸਿੰਘ ਖੰਡਲ ਜੀ ਜਿਹੜੇ ਕੀ ਉੱਥੋਂ ਪਹਿਲਾਂ ਵੀ ਦਿੱਤੇ ਨੇ ਜਾਂ ਹਸਾਬ ਕਰਾ ਚੁੱਕੇ ਨੇ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਲੋਕਾਂ ਨੇ ਉਹ ਇਸ ਵਾਰ ਬਹੁਤ ਜ਼ਿਆਦਾ ਪਿੱਛੇ ਆ ਆ ਠੰਡਾ ਸਾਹਿਬ ਦਾ ਰਿਕਾਰਡ ਬਣਾਉਣ ਤੇ ਲੱਗੇ ਹੋਏ ਸੀ ਚਾਰ ਵਾਰ ਜਿੱਤੇ ਸੀ ਚਾਰ ਵਾਰ ਹਾਰ ਗਏ ਹੁਣ ਸੋ ਉਹਨਾਂ ਦਾ ਚੈਪਟਰ ਤੇ ক্লোਜ਼ ਹੋ ਚੁੱਕਾ ਜਮਾਤ ਜਬਤ ਹੋ ਚੁੱਕੀ ਹੈ ਔਰ ਕਾਂਗਰਸ ਨੇ ਵੀ ਜਿੰਨਾ ਕਿ ਜ਼ੋਰ ਲਾਇਆ ਉਮੀਦਵਾਰ ਬਦਲਿਆ ਪਰ ਮੈਂ ਸਮਝਦਾ ਕਿ ਉਮੀਦਵਾਰ ਬਦਲ ਕੇ ਵੀ ਐਡੀ ਸਾਰੀ ਲੀਡਰਸ਼ਿਪ ਜ ਉਹਨਾਂ ਵੱਲੋਂ ਜ਼ੋਰ ਲਗਾਉਣ ਦੇ باوجود ਵੀ ਸਾਬਕਾ ਮੁੱਖ ਮੰਤਰੀ ਪੰਜਾਬ ਜਿਹੜਾ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਦਲਤਾਂ ਦੇ ਮਸੀਹਾਂ ਉਹਨਾਂ ਨੂੰ ਦਲਤਾਂ ਨੇ ਮੂੰਹ ਨਹੀਂ ਲਾਇਆ ਸੋ ਮੈਂ ਸਮਝਦਾ ਕਿ ਬੁਰੀ ਤਰ੍ਹਾਂ ਸਾਰੇ ਲੀਡਰ ਜਿਹੜੇ ਆ ਉਹ ਇੱਥੇ ਚੱਬੇਵਾਲ ਦੇ ਵਿੱਚ ਫੇਲ ਹੋਏ ਆ ਸੋ ਜਿੱਥੇ ਵੀ ਚੰਨੀ ਜਗ੍ਹਾ ਹੈ ਉੱਥੇ ਕਾਂਗਰਸ ਆ ਰਹੀ ਹੈ ਬੀਜੇਪੀ ਕਾਂਗਰਸ ਦੀ ਹਾਰ ਦਾ ਕਾਰਨ ਕੀ ਮੰਨਦੇ ਹੋ ਕਾਂਗਰਸ ਦੀ ਹਾਰ ਦਾ ਕਾਰਨ ਸੁੰਦਰ ਸ਼ਾਮ ਰੋੜਾ ਵਰਗੇ ਲੀਡਰ ਜਿਹੜੇ ਡਾਕੂ ਨੇ ਜਿਹੜੇ ਭ੍ਰਿਸ਼ਟਾਚਾਰ ਦੇ ਰੂਪਾਂ ਦੇ ਵਿੱਚ ਲਿਪਤ ਨੇ ਜਿਨ੍ਹਾਂ ਦੀ ਰਹਿਨਮਾਈ ਦੇ ਹੇਠ ਇਸ ਤਰ੍ਹਾਂ ਦੇ ਲੀਡਰ ਜਿਹੜੇ ਚੱਲਦੇ ਨੇ ਖਾਸ ਤੌਰ ਤੇ ਜਾ ਚੰਨੀ ਜੀ ਜਿਹੜੇ ਉਹਨਾਂ ਨੂੰ ਸਰਵੇ ਸਰਵਾ ਸਮਝੋ ਕਾਂਗਰਸ ਦੀ ਹਾਰ ਦਾ ਸਭ ਤੋਂ ਵੱਡਾ ਕਾਰਨ ਉਹ ਨੇ ਬਿਲਕੁਲ ਬੇਟਾ ਜਾਦਾ ਵੱਡੇ ਮਾਰਜਨ ਨਾਲ ਜਿੱਤੇ ਤੇ ਫਾਦਰ ਦਾ ਕੀ ਹੈ ਤੇ ਤੁਸੀਂ ਮੈਨੂੰ ਦੇਖਿਆ ਸੀ ਕਿ ਮੈਂ ਭਾਵੇਂ ਤੁਹਾਡੇ ਮਾਰਜਨ ਦਾ ਮੈਂ ਪਹਾੜ ਜੀ ਦੇਖੋ ਇਸ ਵਾਰ ਜਿਹੜਾ ਮਾਰਜਨ ਹੈ ਇਹ ਜਿਹੜਾ ਮੇਰਾ ਖਿਆਲ 61% ਵੋਟ ਜਿਹੜੀ ਹੈ ਪਹਿਲੀ ਵਾਰ ਪਈ ਹੈ ਮੈਨੂੰ ਇਸ ਤੋਂ ਪਹਿਲਾਂ 2017 ਦੇ ਵਿੱਚ 49.9% ਪਈ ਸੀ ਔਰ ਇਸ ਵਾਰ 61% ਵੋਟ ਪਈ ਹੈ ਤੇ ਮੈਂ ਆਪਣਾ ਖਾਸ ਤੌਰ ਤੇ ਆਪਣੇ ਛੋਟੇ ਬ੍ਰਦਰ ਦਾ ਜਤਿੰਦਰ ਜੀ ਦਾ ਤੇ ਆਪਣੀ ਸਮੁੱਚੀ ਟੀਮ ਜਿੰਨੀ ਵੀ ਡਾਕਟਰ ਸ਼ਿਵ ਨੇ ਡਾਕਟਰ ਪਾਲ ਨੇ ਰੋਮੀ ਜੀ ਨੇ ਅਨਿਲ ਜੀ ਨੇ ਮੇਰੀ ਸਮੁੱਚੀ ਸਾਰੇ ਜਿੰਨੇ ਵੀ ਲੋਕ ਮੇਰੇ ਨਾਲ ਹੋਰ ਟੀਮ ਹੈ ਜਿਹੜੀ ਮੈਡਮ ਮਨਦੀਪ ਪੌਰ ਨੇ ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਇਸ਼ਾਕ ਨੂੰ ਇੱਕ ਜਰੂਰ ਮੈਂ ਤੁਹਾਡੇ ਰਾਹੀਂ ਇੱਕ ਅਡਵਾਈਸ ਦੇਣੀ ਚਾਹੁੰਦਾ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਨਾਂ ਤੇ ਇਲੈਕਸ਼ਨ ਹਰ ਵਾਰ ਜਿੱਤਿਆ ਨਹੀਂ ਜਾ ਸਕਦਾ ਡਾਕਟਰ ਇਸ਼ਾਕ ਨੂੰ ਆਪਣੇ ਆਪ ਨੂੰ ਪ੍ਰੂਵ ਕਰਨਾ ਪਏਗਾ ਠੀਕ ਹੈ